ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਭਰਵਾਂ ਹਰੇ ਬੈਂਗਣ, ਜਿਹੜੇ ਕਿ ਬਹੁਤ ਹੀ ਜਲਦੀ ਬਣ ਜਾਂਦੇ ਨੇ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਨੇ। ਇਹ ਬੈਂਗਣ ਅੱਜ ਅਸੀਂ ਆਪਣੇ ਘਰੋਂ ਹੀ ਤੋੜਾਂਗੇ ਤੇ ਫਿਰ ਬਣਾ ਕੇ ਤੁਹਾਨੂੰ ਦੱਸਾਂਗੇ ਕਿ ਕਿਵੇਂ ਦੀ ਬਣਦੀ ਹੈ ਆਪਣੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਬੈਂਗਣ ਤੋੜਦੇ ਹਾਂ। ਆਹ ਦੇਖੋ ਜੀ, ਅਸੀਂ ਬੈਂਗਣਾਂ ਦੇ ਬੂਟੇ ਲਾਏ ਨੇ ਤੇ ਇਹਨੂੰ ਬੈਂਗਣ ਲੱਗੇ ਹੋਏ ਨੇ, ਤੁਹਾਨੂੰ ਮੈਂ ਦਿਖਾਉਣੀ ਆ। ਆਹ ਦੇਖੋ ਕਿੰਨੇ ਸੋਹਣੇ ਲੱਗੇ ਨੇ। ਇਹ ਬੈਂਗਣ ਤੋੜ ਕੇ ਅੱਜ ਆਪਾਂ ਇਹਨਾਂ ਦੇ ਭਰਵਾਂ ਬੈਂਗਣ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਬਹੁਤ ਜ਼ਿਆਦਾ ਟੇਸਟੀ ਹੁੰਦੇ ਨੇ। ਇਹਨੂੰ ਆਪਾਂ ਇਸ ਤਰ੍ਹਾਂ ਕੈਂਚੀ ਦੇ ਨਾਲ ਕੱਟ ਲਵਾਂਗੇ। ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਹੈ ਤੇ ਇਹ ਵਾਲੀਆਂ ਡੰਡੀਆਂ ਮੈਂ ਇਹਦੀਆਂ ਲਾਤੀਆਂ ਹੈ, ਤੁਸੀਂ ਚਾਹੋ ਤੇ ਇਹਦੀਆਂ ਡੰਡੀਆਂ ਨਾਲ ਹੀ ਰੱਖ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਕੱਟ ਲਗਾਵਾਂਗੇ। ਆਹ ਦੇਖੋ ਜੀ, ਕਿੰਨੇ ਵਧੀਆ ਨੇ ਬੈਂਗਣ, ਬਿਲਕੁਲ ਸਾਫ਼ ਨੇ। ਇਹਦੇ ਵਿੱਚ ਆਪਾਂ ਸੁੱਕਾ ਹੀ ਮਸਾਲਾ ਭਰਾਂਗੇ, ਇਹਦੇ ਵਿੱਚ ਆਪਾਂ ਪਿਆਜ਼ ਨਹੀਂ ਭਰਨੇ, ਸਿਰਫ ਸੁੱਕੀ ਲੂਣ ਮਿਰਚ ਭਰ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਬੈਂਗਣ ਕੱਟ ਕੇ ਤਿਆਰ ਕਰ ਲਈਏ, ਫਿਰ ਇਹਦੇ ਵਿੱਚ ਮਸਾਲਾ ਭਰਦੇ ਹਾਂ। ਬੈਂਗਣਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ। ਬੈਂਗਣ ਤੁਸੀਂ ਉਦੋਂ ਹੀ ਕੱਟਣੇ ਨੇ ਜਦੋਂ ਇਹਨਾਂ ਨੂੰ ਭਰਨਾ ਹੈ, ਕਿਉਂਕਿ ਇਹ ਕੱਟ ਕੇ ਰੱਖਾਂਗੇ ਤੇ ਬੈਂਗਣ ਬਹੁਤ ਜਲਦੀ ਕਾਲੇ ਪੈ ਜਾਂਦੇ ਨੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਇੱਕ ਚਮਚਾ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਨੋਰਮਲ ਮਸਾਲੇ ਜਿਹੜੇ ਅਸੀਂ ਸਬਜ਼ੀਆਂ 'ਚ ਪਾਉਂਦੇ ਆ, ਉਹੀ ਪਾ ਕੇ ਆਪਾਂ ਇਹਨਾਂ ਨੂੰ ਭਰਾਂਗੇ। ਅੱਧਾ ਚਮਚਾ ਹਲਦੀ, ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਅਮਚੂਰ ਪਾਊਡਰ। ਤੇ ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਜਿੰਨਾ ਕੁ ਤੁਸੀਂ ਨਮਕ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਮੈਂ ਅੱਧਾ ਚਮਚਾ ਨਮਕ ਪਾਇਆ ਹੈ। ਸਾਰੇ ਮਸਾਲੇ ਨੂੰ ਤੁਸੀਂ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਓ। ਇਹਦੇ ਵਿੱਚ ਮਿਰਚਾਂ ਆਪਾਂ ਸਾਬਤ ਹੀ ਪਾਵਾਂਗੇ, ਹਰੀ ਮਿਰਚ ਮੈਂ ਨਹੀਂ ਪਾਈ ਕਿਉਂਕਿ ਬੱਚੇ ਮੇਰੇ ਤਿੱਖਾ ਨਹੀਂ ਖਾਂਦੇ। ਬਸ ਇਸ ਤਰ੍ਹਾਂ ਮਿਰਚ ਪਾਉਂਗੀ, ਜਿਹਨੂੰ ਜ਼ਰੂਰਤ ਹੈ ਉਹ ਇਸ ਤਰ੍ਹਾਂ ਅਲੱਗ ਤੋਂ ਮਿਰਚ ਨਾਲ ਲੈ ਸਕਦਾ ਹੈ। ਜੇ ਤੁਸੀਂ ਚਾਹੋ ਤੇ ਇੱਥੇ ਇੱਕ ਦੋ ਹਰੀਆਂ ਮਿਰਚਾਂ ਨੂੰ ਕੁੱਟ ਕੇ ਉਹਨਾਂ ਨੂੰ ਵੀ ਪਾ ਸਕਦੇ ਹੋ। ਇਸ ਤਰ੍ਹਾਂ ਦਾ ਆਪਣਾ ਮਸਾਲਾ ਤਿਆਰ ਹੋ ਗਿਆ ਕਿ ਬੜੀ ਆਸਾਨੀ ਨਾਲ ਇਹ ਬੈਂਗਣਾਂ ਵਿੱਚ ਭਰਿਆ ਜਾਏਗਾ। ਬਸ ਇਸ ਤਰ੍ਹਾਂ ਤੁਸੀਂ ਲੈਣਾ ਮਸਾਲਾ, ਚੰਗੀ ਤਰ੍ਹਾਂ ਇਹਨਾਂ ਨੂੰ ਲਾ ਲੈਣਾ ਹੈ।
ਇਸ ਤਰ੍ਹਾਂ ਤੁਸੀਂ ਸਾਰੇ ਪਾਸੇ ਚੰਗੀ ਤਰ੍ਹਾਂ ਮਸਾਲਾ ਭਰ ਦੇਣਾ ਹੈ ਬੈਂਗਣਾਂ 'ਚ। ਨਮਕ ਤੁਸੀਂ ਦੇਖ ਲਿਓ, ਨਮਕ ਆਪਣੇ ਹਿਸਾਬ ਨਾਲ ਵੱਧ ਘੱਟ ਤੁਸੀਂ ਕਰ ਸਕਦੇ ਹੋ। ਬੈਂਗਣਾਂ ਨੂੰ ਆਪਾਂ ਭਰ ਕੇ ਤਿਆਰ ਕਰ ਲਿਆ ਜੀ ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਫਰਾਈ। ਇੱਧਰ ਇਹ ਵਾਲੇ ਦੋ ਚਮਚ ਤੇਲ ਪਾਇਆ, ਤੇਲ ਆਪਣਾ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਜੀਰਾ ਪਾ ਦਾਂਗੇ। ਇਸ ਦੇ ਨਾਲ ਹੀ ਇਹਦੇ ਵਿੱਚ ਆਪਾਂ ਇਹ ਵਾਲੇ ਬੈਂਗਣ ਪਾਵਾਂਗੇ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਨੇ, ਬੜੇ ਜ਼ਿਆਦਾ ਸੌਫਟ ਨੇ। ਬਸ ਇਹਨੂੰ ਹਲਕਾ ਜਿਹਾ ਭੁੰਨਾਂਗੇ, ਫਿਰ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਇੱਕ ਬਰੀਕ ਆਲੂ ਕੱਟ ਕੇ ਤਿਆਰ ਕੀਤਾ ਉਹ ਪਾਵਾਂਗੇ, ਕਿਉਂਕਿ ਕਈ ਬੱਚੇ ਆਪਣੇ ਘਰਾਂ ਵਿੱਚ ਬੈਂਗਣ ਨਹੀਂ ਖਾਂਦੇ, ਫਿਰ ਸਾਨੂੰ ਮੁਸ਼ਕਲ ਆਉਂਦੀ ਹੈ ਕਿ ਉਹਨਾਂ ਲਈ ਆਪਾਂ ਅਲੱਗ ਕੀ ਬਣਾਈਏ। ਤੇ ਇਸ ਤਰ੍ਹਾਂ ਇਹਦੇ ਵਿੱਚ ਨਾਲ ਹੀ ਆਲੂ ਭਰ ਫਰਾਈ ਕਰਕੇ ਕੱਟ ਕੇ ਸੁੱਟ ਦਾਂਗੇ, ਨਾਲ ਹੀ ਆਲੂ ਪੱਕ ਜਾਣਗੇ। ਜਿਹੜਾ ਬੱਚਾ ਬੈਂਗਣ ਨਹੀਂ ਖਾਂਦਾ ਉਹ ਬੜੇ ਆਰਾਮ ਨਾਲ ਆਲੂ ਖਾ ਸਕਦਾ ਹੈ। ਇਹਨੂੰ ਮੀਡੀਅਮ ਫਲੇਮ ਤੇ ਆਪਾਂ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਸੇਕ ਲਵਾਂਗੇ। ਆਹ ਦੇਖੋ ਜੀ, ਆਪਾਂ ਮੀਡੀਅਮ ਫਲੇਮ ਤੇ ਬੈਂਗਣਾਂ ਨੂੰ ਪਕਾ ਰਹੇ ਹਾਂ, ਕਿਉਂਕਿ ਬੈਂਗਣ ਤਾਜ਼ਾ ਨੇ ਤੇ ਬਹੁਤ ਹੀ ਜਲਦੀ ਇਹ ਬਣ ਕੇ ਤਿਆਰ ਹੁੰਦੇ ਨੇ। ਤਿੰਨ ਚਾਰ ਮਿੰਟਾਂ ਵਿੱਚ ਇਹ ਲਗਭਗ ਅੱਧੇ ਕੁ ਪੱਕ ਗਏ ਨੇ। ਹੁਣ ਆਪਾਂ ਇਹਦੇ ਵਿੱਚ ਇਹ ਕੱਟੇ ਹੋਏ ਆਲੂ ਪਾਵਾਂਗੇ। ਆਲੂ ਇਸ ਕਰਕੇ ਪਾਣੇ ਨੇ ਕਿਉਂਕਿ ਮੇਰੇ ਘਰ ਵਿੱਚ ਇੱਕ ਬੱਚਾ ਹੈ ਜਿਹੜਾ ਕਿ ਇਹ ਬੈਂਗਣ ਨਹੀਂ ਖਾਂਦਾ, ਉਹਦੇ ਵਾਸਤੇ ਮੈਂ ਇੱਕ ਆਲੂ ਪਾ ਰਹੀ ਹਾਂ, ਕਿਉਂਕਿ ਆਲੂ ਇਹਦੇ ਨਾਲ ਪੱਕ ਕੇ ਤਿਆਰ ਹੋ ਜਾਣਗੇ। ਹੁਣ ਇੱਥੇ ਆਪਾਂ ਇਹਦੇ ਨਾਲ ਹੀ ਇਹਦੇ ਵਿੱਚ ਇਹ ਵਾਲੀਆਂ ਹਰੀਆਂ ਮਿਰਚਾਂ, ਇਸ ਤਰ੍ਹਾਂ ਇਹ ਵਾਲਾ ਸਾਬਤ ਲਸਣ, ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਪਾਣਾ ਪਾਓ, ਜੇ ਨਹੀਂ ਪਾਣਾ ਨਾ ਪਾਓ, ਪਰ ਮੈਨੂੰ ਇਹ ਬਹੁਤ ਵਧੀਆ ਲੱਗਦਾ ਹੈ ਤੇ ਮੈਂ ਇਸ ਤਰ੍ਹਾਂ ਹਮੇਸ਼ਾ ਹੀ ਪਾਉਂਦੀ ਹਾਂ। ਲਓ ਜੀ, ਪੰਜ ਛੇ ਮਿੰਟ ਹੋ ਗਏ ਨੇ, ਆਪਾਂ ਮੀਡੀਅਮ ਫਲੇਮ ਤੇ ਬੈਂਗਣ ਰੱਖੇ ਸੀ ਪੱਕਣੇ, ਪੱਕ ਕੇ ਬਿਲਕੁਲ ਤਿਆਰ ਨੇ। ਆਹ ਦੇਖੋ ਜੀ, ਬਿਲਕੁਲ ਸੌਫਟ ਹੋ ਗਏ ਨੇ, ਆਲੂ ਵੀ ਬਿਲਕੁਲ ਪੱਕ ਗਏ ਨੇ। ਆਹ ਦੇਖੋ, ਹੁਣ ਇਹਦੇ ਤੇ ਆਪਾਂ ਪਾਉਂਦੇ ਹਾਂ ਜੀ ਥੋੜਾ ਜਿਹਾ ਕੱਟਿਆ ਹੋਇਆ ਬਰੀਕ ਧਨੀਆ ਤੇ ਇੱਕ ਦੋ ਮਿੰਟ ਇਹਨੂੰ ਢੱਕ ਕੇ ਰੱਖ ਦਾਂਗੇ ਤੇ ਫਿਰ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਬੜੀ ਜਲਦੀ ਬਣ ਕੇ ਤਿਆਰ ਹੋਣ ਵਾਲੀ ਸਬਜ਼ੀ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਬਸ ਇਹਨੂੰ ਹੁਣ ਆਪਾਂ ਇੱਕ ਦੋ ਮਿੰਟ ਢੱਕ ਕੇ ਫਿਰ ਕਰਦੇ ਹਾਂ ਸਰਵ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਹਰੇ ਬੈਂਗਣਾਂ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ, ਜਿਹਨੂੰ ਕਿ ਅੱਜ ਆਪਾਂ ਭਰ ਕੇ ਬਣਾਇਆ ਹੈ। ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ ਤੇ ਫਟਾਫਟ ਬਣ ਕੇ ਤਿਆਰ ਹੋਈ ਹੈ, ਕਿਉਂਕਿ ਆਪਾਂ ਇਹਦੇ ਵਿੱਚ ਸਾਰੇ ਸੁੱਕੇ ਮਸਾਲੇ ਪਾਏ ਨੇ। ਇਹਦੇ ਨਾਲ ਹੀ ਜਿਹੜੇ ਆਪਾਂ ਆਲੂ ਪਾਏ ਸੀ, ਉਹ ਵੀ ਬਹੁਤ ਹੀ ਟੇਸਟੀ ਬਣੇ ਨੇ, ਕਿਉਂਕਿ ਇੱਕ ਸਬਜ਼ੀ ਦੇ ਨਾਲ ਹੀ ਆਪਣੀਆਂ ਦੋ ਸਬਜ਼ੀਆਂ ਤਿਆਰ ਹੋ ਜਾਂਦੀਆਂ ਨੇ। ਇੱਕ ਤਾਂ ਇਹਦੇ ਵਿੱਚ ਆਲੂਆਂ ਦੀ ਸਬਜ਼ੀ ਜਿਹੜੀ ਬੱਚੇ ਨਹੀਂ ਖਾਂਦੇ, ਉਹਨਾਂ ਵਾਸਤੇ ਵੀ ਬਣ ਜਾਂਦੀ ਹੈ। ਤੇ ਇਹਨੂੰ ਤੁਸੀਂ ਰੋਟੀ ਨਾਲ, ਪੂੜੀ ਨਾਲ, ਪਰੌਂਠਿਆਂ ਨਾਲ ਖਾ ਸਕਦੇ ਹੋ। ਜਦੋਂ ਵੀ ਕੋਈ ਗੈਸਟ ਆਵੇ, ਉਸ ਸਮੇਂ ਕੋਈ ਤੁਸੀਂ ਦਾਲ ਸਬਜ਼ੀ ਬਣਾਈ ਹੋਵੇ, ਉਹਦੇ ਨਾਲ ਇਹ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਇਹ ਸੀ ਮੇਰਾ ਤਰੀਕਾ ਭਰਵਾਂ ਬੈਂਗਣ ਬਣਾਉਣ ਦਾ, ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।